ਸਾਰੇ ਅਫਸਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਜੈ ਹਿੰਦ। ਕਿੱਦਾਂ ਹੋ ਸਾਰੇ, ਠੀਕ ਠਾਕ ਹੋ? ਉਮੀਦ ਹੈ ਤੁਸੀਂ ਸਾਰੇ ਵਧੀਆ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਹੋਵੋਗੇ। ਤੇ ਟੌਪਿਕਸ ਆਪਾਂ ਜਿਹੜੇ ਸ਼ੁਰੂ ਕੀਤੇ, ਜਿੱਦਾਂ ਕਿ ਤੁਸੀਂ ਕਾਫੀ ਸਾਰੇ ਮੈਨੂੰ ਕੁਐਸਚਨ ਆਪਣੇ ਕਰਦੇ ਰਹਿੰਦੇ ਹੋ ਤੇ ਮੈਂ ਉਹਨਾਂ ਤੇ ਵੀਡੀਓ ਅਕਸਰ ਬਣਾਉਂਦਾ ਰਹਿੰਦਾ, ਤੇ ਤੇ ਟੌਪਿਕਸ ਦੇ ਵਿੱਚੋਂ ਜਿਹੜਾ ਲੇਟੈਸਟ ਆ ਤੇ ਉਹ ਹੈਗਾ ਜੀ ਕਿ ਸਾਡਾ ਪ੍ਰੋਸੈਸ ਸ਼ੁਰੂ ਹੋ ਗਿਆ ਆ। ਠੀਕ ਹੈ ਜੀ, ਮੈਨੂੰ ਪਤਾ ਇਸ ਚੀਜ਼ ਦਾ ਕਿ ਤੁਸੀਂ ਕਾਫੀ ਵੇਟ ਕਰ ਰਹੇ ਸੀਗੇ ਤੇ ਚਲੋ ਫਾਈਨਲੀ ਤੁਹਾਡਾ ਜਿਹੜਾ ਸ਼ੁਰੂ ਹੋ ਗਿਆ। ਔਰ ਕਈਆਂ ਦੇ ਮਤਲਬ ਕਿ ਜਿਹਨਾਂ ਨੂੰ ਡਿਸਟ੍ਰਿਕਟ ਅਲਾਟ ਹੋਇਆ, ਡਿਸਟ੍ਰਿਕਟ ਵਿੱਚੋਂ ਨੰਬਰ ਪਏ ਆ, ਠੀਕ ਆ, ਤੁਹਾਨੂੰ ਫੋਨ ਕਾਲਸ ਵੀ ਆਉਣੀਆਂ ਸ਼ੁਰੂ ਹੋ ਗਈਆਂ। ਜਿੱਦਾਂ ਕਿ ਮੈਂ ਕਿਹਾ ਸੀ ਫੋਨ ਕਾਲ ਜ਼ਰੂਰ ਆਉਣਗੀਆਂ। ਤੁਹਾਨੂੰ ਗਰੁੱਪਸ ਦੇ ਵਿੱਚ ਵੀ ਐਡ ਕੀਤਾ ਗਿਆ, ਠੀਕ ਆ, ਆਰਮਡ ਕੇਡਰ ਨੂੰ ਵੀ ਮਤਲਬ ਕਿ ਬੁਲਾ ਰਹੇ ਨੇ, ਬਟਾਲੀਅਨਸ ਦੇ ਵਿੱਚ ਫੋਨ ਕਾਲਸ ਵਗੈਰਾ ਆ ਰਹੀਆਂ ਨੇ। ਤੇ ਇਸੇ ਤਰ੍ਹਾਂ ਹੀ ਮਤਲਬ ਕਿ ਉਹਨਾਂ ਦੇ ਨਾਲ ਲੱਗਦੇ, ਠੀਕ ਆ, ਕੁਝ ਡਾਊਟਸ ਵੀ ਪੈਦਾ ਹੋ ਰਹੇ ਨੇ, ਠੀਕ ਆ, ਵੀ ਨਾਲ ਦੀ ਨਾਲ ਸਾਨੂੰ ਦੱਸੋ ਵੀ ਆਹ ਚੀਜ਼ ਇਦਾਂ ਕਿਉਂ ਹੋ ਰਹੀ ਆ। ਪਹਿਲਾਂ ਗੱਲ ਕਰੂੰਗਾ ਮੈਂ ਡਿਸਟ੍ਰਿਕਟ ਕੇਡਰ ਵਾਲਿਆਂ ਦੀ। ਔਰ ਕਈ ਬੱਚੇ ਇਦਾਂ ਦੇ ਹੈਗੇ ਜਿਨ੍ਹਾਂ ਨੂੰ ਕਿ ਜਿੱਦਾਂ ਮੁਕਤਸਰ ਅਲਾਟ ਹੋਇਆ ਜਾਂ ਕਈਆਂ ਨੂੰ ਮਤਲਬ ਫਿਰੋਜ਼ਪੁਰ ਅਲਾਟ ਹੋਇਆ, ਜਾਂ ਮਤਲਬ ਕਾਫੀ ਸਾਰੇ ਸਟੂਡੈਂਟਸ ਇਦਾਂ ਦੇ ਹੈਗੇ ਨੇ ਜਿਹੜੇ ਮੈਨੂੰ ਕਾਲ ਕਰਕੇ ਕਹਿ ਰਹੇ ਨੇ ਜਾਂ ਮੈਸੇਜ ਕਰਕੇ ਵੀ ਸਾਨੂੰ ਨਾ ਤਾਂ ਕਿਸੇ ਗਰੁੱਪ 'ਚ ਐਡ ਕੀਤਾ ਗਿਆ, ਨਾ ਹੀ ਸਾਨੂੰ ਕਿਸੇ ਮਤਲਬ ਕਿ ਕੋਈ ਕਾਲ ਆਈ ਹੈ, ਠੀਕ ਆ। ਤੇ ਕਈ ਬੱਚੇ ਤਾਂ ਇਦਾਂ ਦੇ ਹੈਗੇ ਜਿਹੜੇ ਕਹਿ ਰਹੇ ਅਸੀਂ ਡਾਕੂਮੈਂਟ ਵੀ ਜਮ੍ਹਾਂ ਕਰਾਏ ਆ। ਮੈਂ ਇਹ ਗੱਲ ਕਹਿਣੀ ਚਾਹੂੰਗਾ ਕਿ ਹਰੇਕ ਜ਼ਿਲ੍ਹੇ ਦਾ ਆਪੋ ਆਪਣਾ ਸਿਸਟਮ ਹੁੰਦਾ ਕਿ ਕਿਹੜਾ ਜ਼ਿਲ੍ਹਾ ਪਹਿਲਾਂ ਕੰਮ ਸ਼ੁਰੂ ਕਰ ਰਿਹਾ, ਠੀਕ ਆ, ਐਸਐਸਪੀ ਦੇ ਆਰਡਰਸ ਤੇ ਜਾਂ ਸੀਪੀ ਸਾਹਿਬ ਦੇ ਆਰਡਰ ਤੇ, ਠੀਕ ਆ। ਤੇ ਇਹ ਹਰ ਵਾਰ ਇਦਾਂ ਹੀ ਹੁੰਦਾ ਕਿ ਕਈ ਜ਼ਿਲ੍ਹਿਆਂ ਦਾ ਕੰਮ ਪਹਿਲਾਂ ਸ਼ੁਰੂ ਹੋ ਜਾਂਦਾ ਔਰ ਕਈ ਜ਼ਿਲ੍ਹਿਆਂ ਦਾ ਕੰਮ ਬਾਅਦ ਸ਼ੁਰੂ ਹੁੰਦਾ, ਕਿਉਂਕਿ ਤੁਹਾਨੂੰ ਪਤਾ ਕਿ ਪੰਦਰਾਂ ਅਗਸਤ ਦੀਆਂ ਡਿਊਟੀਆਂ ਚੱਲ ਮਤਲਬ ਚੱਲ ਰਹੀਆਂ ਸੀਗੀਆਂ ਤੇ ਸ਼ਡਿਊਲ ਕਾਫੀ ਬਿਜ਼ੀ ਸੀਗਾ ਪੁਲਿਸ ਦਾ, ਠੀਕ ਆ। ਮੈਂ ਆਪ ਰਾਤੀ ਵੀ ਮਤਲਬ ਪਰਸੋਂ ਜਿੱਦੇ ਪੰਦਰਾਂ ਅਗਸਤ ਸੀ ਉਸ ਦਿਨ ਵੀ ਦੋ ਤਿੰਨ ਵਜੇ ਫ੍ਰੀ ਹੋਏ ਆ, ਜਨਮ ਅਸ਼ਟਮੀ ਵਾਲੇ ਦਿਨ ਵੀ ਅਸੀਂ ਕਰੀਬ ਬਾਰਾਂ ਇੱਕ ਵਜੇ ਫ੍ਰੀ ਹੋਏ ਆ। ਤਾਂ ਡੇਲੀ ਮਤਲਬ ਕਿ ਜਿੱਦਾਂ ਕਹਿ ਦਈਏ ਕਿ ਸਾਨੂੰ ਬਾਰਾਂ ਤੋਂ ਪਲੱਸ ਹੀ ਸਮਾਂ ਹੋ ਜਾਂਦਾ ਸੀਗਾ। ਤੇ ਇਸ ਕਰਕੇ ਜਿਹੜਾ ਥੋੜਾ ਪੁਲਿਸ ਦਾ ਸ਼ਡਿਊਲ ਬਿਜ਼ੀ ਚੱਲ ਰਿਹਾ ਸੀ, ਇੱਕ ਥੋੜਾ ਰਿਜ਼ਲਟ ਆਇਆ ਹੋਇਆ ਸੀ, ਤੁਹਾਡੇ ਡਾਕੂਮੈਂਟ ਸਾਰੇ ਮਤਲਬ ਜਿਹੜੇ ਉਹ ਰਿਲੀਜ਼ ਹੋਏ ਆ, ਨੋਟੀਫਿਕੇਸ਼ਨ ਸੀਗੇ, ਤੇ ਤਾਂ ਕਰਕੇ ਥੋੜਾ ਬਿਜ਼ੀ ਸ਼ਡਿਊਲ ਸੀਗਾ। ਤੇ ਗੱਲ ਕਰਦੇ ਸੀ ਆਪਾਂ ਜਿੱਦਾਂ ਕਿ ਪ੍ਰੋਸੈਸ ਦੀ, ਤੇ ਵੀਡੀਓ ਸਾਰੀ ਦੇਖੋ ਜੇਕਰ ਤੁਹਾਨੂੰ ਜਾਣਕਾਰੀ ਤੁਸੀਂ ਲੈਣੀ ਹੈ ਤਾਂ, ਤੇ ਚੈਨਲ ਤੇ ਚੈਨਲ ਤੇ ਨਵੇਂ ਹੋ ਤਾਂ ਵੀਡੀਓ ਲਾਈਕ ਕਰ ਦਿਓ, ਚੈਨਲ ਸਬਸਕ੍ਰਾਈਬ ਕਰ ਦਿਓ ਤੇ ਅੱਗੇ ਸ਼ੇਅਰ ਕਰ ਦਿਓ, ਠੀਕ ਆ। ਤੇ ਬਿਨਾਂ ਕਿਸੇ ਦੇਰੀ ਦੇ ਆਪਾਂ ਸ਼ੁਰੂ ਕਰਦੇ ਹਾਂ ਫਿਰ ਅੱਜ ਦਾ ਟੌਪਿਕ। ਤੇ ਜਿੱਦਾਂ ਕਿ ਮੈਂ ਤੁਹਾਨੂੰ ਇਹ ਗੱਲ ਕਹੀ ਹੈ ਕਿ ਹਰੇਕ ਜ਼ਿਲ੍ਹੇ ਦਾ ਆਪੋ ਆਪਣਾ ਸਿਸਟਮ ਆ, ਠੀਕ ਆ। ਤੇ ਹੁਣ ਕਿਸੇ ਜ਼ਿਲ੍ਹੇ ਨੂੰ ਕਿੰਨੀ ਵੈਕੈਂਸੀ ਮਿਲੀ, ਕਿਸੇ ਜ਼ਿਲ੍ਹੇ ਨੂੰ ਕਿੰਨੀ ਵੈਕੈਂਸੀ ਮਿਲੀ, ਸਾਰਿਆਂ ਨੂੰ ਇਦਾਂ ਨਹੀਂਗਾ ਕਿ ਜਿੰਨੇ ਜ਼ਿਲ੍ਹੇ ਆ ਵੀ ਸਾਰਿਆਂ ਨੂੰ ਸੌ ਸੌ ਵੈਕੈਂਸੀ ਦੇਤੀ ਆ, ਠੀਕ ਆ ਜੀ, ਜਾਂ ਸਾਰਿਆਂ ਨੂੰ ਪੰਜਾਹ ਪੰਜਾਹ ਬੰਦੇ ਦੇਤੇ ਆ। ਕਿਸੇ ਨੂੰ ਮਤਲਬ ਕਿ ਦਸ ਵੈਕੈਂਸੀਆਂ ਮਿਲੀਆਂ, ਕਿਸੇ ਨੂੰ ਦੋ ਸੌ ਵੈਕੈਂਸੀ ਮਿਲੀ ਆ, ਤਾਂ ਉਹਦੇ ਵਿੱਚ ਉਹਦੇ ਪ੍ਰੋਸੈਸ ਦਾ ਫਰਕ ਪਊਗਾ, ਠੀਕ ਹੈ। ਜਾਂ ਕਿਸੇ ਨੇ ਪਹਿਲਾਂ ਪ੍ਰੋਸੈਸ ਸ਼ੁਰੂ ਕਰ ਲਿਆ, ਕਿਸੇ ਨੇ ਲੇਟ ਸ਼ੁਰੂ ਕੀਤਾ, ਜਾਂ ਕੋਈ ਹਫਤਾ ਲੱਗ ਗਿਆ, ਤਾਂ ਜ਼ਰੂਰੀ ਨਹੀਂਗਾ ਕਿ ਹਰੇਕ ਜ਼ਿਲ੍ਹੇ ਦਾ ਆਪੋ ਆਪਣਾ ਸਿਸਟਮ ਆ, ਆਪਣੀ ਆਪਣੀ ਟੀਮਾਂ, ਆਪਣੀਆਂ ਆਪਣੀਆਂ ਬ੍ਰਾਂਚਾਂ, ਕਿਸੇ ਜ਼ਿਲ੍ਹੇ ਦਾ ਕਿਸੇ ਜ਼ਿਲ੍ਹੇ ਨਾਲ ਕੋਈ ਲਿੰਕ ਨਹੀਂਗਾ, ਠੀਕ ਹੈ। ਇਸ ਕਰਕੇ ਤੁਸੀਂ ਆਪਣੇ ਆਪ ਨੂੰ ਕੰਪੇਅਰ ਨਾ ਕਰੋ ਕਿ ਫਲਾਣੇ ਜ਼ਿਲ੍ਹੇ ਦਾ ਕੰਮ ਸ਼ੁਰੂ ਹੋ ਗਿਆ ਤੇ ਸਾਡਾ ਰਹਿ ਗਿਆ ਜੀ, ਸਾਡਾ ਲੇਟ ਹੋ ਜਾਊਗਾ, ਸਾਡਾ ਇਹ ਹੋ ਜਾਊਗਾ, ਉਹ ਹੋ ਜਾਊਗਾ। ਇਹ ਮੈਂ ਤੁਹਾਨੂੰ ਪਹਿਲਾਂ ਹੀ ਗੱਲ ਕਹੀ ਆ ਕਿ ਜਿਹੜਾ ਮਤਲਬ ਕਿ ਜਦੋਂ ਤੁਸੀਂ ਜੁਆਇਨਿੰਗ ਲੈਟਰ ਲੈਣੇ ਆ ਨਾ, ਉਹ ਸਾਰਿਆਂ ਨੂੰ ਸੇਮ ਹੀ ਮਿਲਣੇ ਆ, ਇੱਕੋ ਦਿਨ ਮਿਲਣੇ ਆ। ਤੇ ਇਹ ਇਹ ਗੱਲ ਨਹੀਂ ਵੀ ਜੇ ਮੁਕਤਸਰ ਨੇ ਜੇ ਮੁਕਤਸਰ ਦਾ ਕੰਮ ਵੀਹ ਦਿਨ ਲੇਟ ਸ਼ੁਰੂ ਹੋ ਗਿਆ, ਠੀਕ ਹੈ, ਐਸਐਸਪੀ ਨੇ ਕੋਈ ਐਕਸ਼ਨ ਨਹੀਂ ਲਿਆ, ਤਾਂ ਮਤਲਬ ਮੁਕਤਸਰ ਵਾਲਿਆਂ ਨੂੰ ਲੇਟ ਮਿਲੂਗਾ, ਠੀਕ ਆ, ਜੁਆਇਨਿੰਗ ਲੈਟਰ। ਤੇ ਜੇ ਫਰੀਦਕੋਟ ਵਾਲਿਆਂ ਨੇ ਮਤਲਬ ਪਹਿਲਾਂ ਸ਼ੁਰੂ ਕਰ ਲਿਆ ਤਾਂ ਫਰੀਦਕੋਟ ਵਾਲੇ ਪਹਿਲਾਂ ਲੈ ਜਾਣਗੇ। ਇਦਾਂ ਦਾ ਕੋਈ ਸਿਸਟਮ ਨਹੀਂ ਹੈਗਾ, ਠੀਕ ਆ। ਉਹ ਪ੍ਰੋਸੈਸ ਪਹਿਲਾਂ ਪੂਰਾ ਕਰ ਸਕਦੇ ਆ, ਠੀਕ ਆ, ਫਾਈਲਾਂ ਜਮ੍ਹਾਂ ਕਰਾ ਸਕਦੇ ਆ, ਪਰ ਜਿਹੜਾ ਜੁਆਇਨਿੰਗ ਲੈਟਰ ਆ ਨਾ, ਉਹ ਤੁਹਾਨੂੰ ਸਾਰਿਆਂ ਨੂੰ ਸੇਮ ਡੇ ਮਿਲਣਾ, ਠੀਕ ਹੈ ਜੀ। ਉਸ ਤੋਂ ਬਿਨਾਂ ਗੱਲ ਇਹ ਹੈ ਵੀ ਤੁਹਾਨੂੰ ਜਿਹੜਾ ਗਰੁੱਪ 'ਚ ਨਹੀਂ ਐਡ ਕੀਤਾ ਗਿਆ, ਕੋਈ ਗੱਲ ਨਹੀਂ, ਕਰ ਲੈਣਗੇ। ਹੋ ਸਕਦਾ ਯਾਰ ਮੈਂ ਜਿੱਦਾਂ ਕਿਹਾ ਵੀ ਤੁਹਾਨੂੰ ਮਤਲਬ ਕਿ ਡਿਊਟੀਆਂ ਕਰਕੇ ਜਿਹੜੇ ਮੁਲਾਜ਼ਮ ਆ ਥੋੜੇ ਬਿਜ਼ੀ ਹੋਣ, ਟੀਮਾਂ ਨਾ ਬਣੀਆਂ ਹੋਣ ਕਈਆਂ ਦੀਆਂ, ਠੀਕ ਹੈ। ਕਈ ਵਾਰੀ ਜ਼ਿਲ੍ਹਿਆਂ ਦੇ ਵਿੱਚ ਜਿਹੜੀ ਨਫਰੀ ਘੱਟ ਹੁੰਦੀ, ਨਫਰੀ ਮਤਲਬ ਫੋਰਸ, ਤੇ ਥੋੜਾ ਟਾਈਮ ਲੱਗ ਸਕਦਾ, ਠੀਕ ਆ। ਤੇ ਗੱਲ ਇਹ ਸੀ ਵੀ ਡਾਕੂਮੈਂਟ ਜਮ੍ਹਾਂ ਕਰਾਉਣ ਜਾ ਰਹੇ ਨੇ ਸਟੂਡੈਂਟਸ, ਠੀਕ ਆ, ਤੇ ਉਹਨਾਂ ਨੂੰ ਮਤਲਬ ਕਿ ਵੀ ਦਿੱਕਤ ਇਹ ਆ ਰਹੀ ਵੀ ਪੈਸੇ ਪੂਸੇ ਜਮ੍ਹਾਂ ਕਰਾਉਣਗੇ ਕਿ ਨਹੀਂ ਕਰਾਉਣਗੇ। ਹਾਂਜੀ, ਪੈਸੇ ਜਮ੍ਹਾਂ ਕਰਵਾਉਣਗੇ, ਤੇ ਇਸ ਕਰਕੇ ਤੁਸੀਂ ਆਪਣੇ ਕੋਲ ਘੱਟੋ ਘੱਟ ਪੰਜ ਹਜ਼ਾਰ ਤਾਂ ਰੱਖਿਓ ਕਰੀਬ ਕਰੀਬ, ਤੇ ਤਾਂ ਕਿ ਤੁਹਾਨੂੰ ਉੱਥੇ ਕੋਈ ਦਿੱਕਤ ਨਾ ਆਵੇ। ਤੇ ਆਪਣੇ ਡਾਕੂਮੈਂਟ ਜਿੱਦਾਂ ਕਿ ਤਿੰਨ ਤਿੰਨ ਕਾਪੀਆਂ ਸੈੱਟ ਬਣਵਾ ਕੇ ਲੈ ਕੇ ਜਾਇਓ, ਤੇ ਨਾਲ ਆਪਣੇ ਸਾਰੇ ਜਿੱਦਾਂ ਕਿ ਮੈਂ ਦੱਸਿਆ ਸੀਗਾ ਕਿ ਮਦਰ ਫਾਦਰ ਦੇ ਡਾਕੂਮੈਂਟ ਵੀ ਲੈ ਕੇ ਜਾਇਓ ਨੋਮੀਨੇਸ਼ਨ ਲਈ। ਤੇ ਇਸੇ ਤਰ੍ਹਾਂ ਮਤਲਬ ਕਿ ਸਾਰਾ ਆਪਣਾ ਜਿਹੜਾ ਕੰਮ ਕੰਪਲੀਟ ਕਰਕੇ ਰੱਖੋ ਤਾਂ ਕਿ ਤੁਹਾਨੂੰ ਆਉਣ ਵਾਲੇ ਦਿਨਾਂ ਵਿੱਚ ਕੋਈ ਦਿੱਕਤ ਪਰੇਸ਼ਾਨੀ ਨਾ ਆਵੇ। ਤਾਂ ਇਹ ਤਾਂ ਜੀ ਹੋ ਗਈ ਡਿਸਟ੍ਰਿਕਟ ਦੀ ਗੱਲ, ਠੀਕ ਆ, ਵੀ ਡਿਸਟ੍ਰਿਕਟ ਵਾਲੇ ਕਿਉਂ ਦੇਰੀ ਕਰ ਰਹੇ ਨੇ, ਜਾਂ ਮਤਲਬ ਕਿ ਜਿੱਦਾਂ ਮੈਂ ਤੁਹਾਨੂੰ ਦੱਸਤਾ ਵੀ ਦੇਰੀ ਨਹੀਂ ਆ, ਫੋਰਸ ਥੋੜਾ ਬਿਜ਼ੀ ਕਰਕੇ ਇਹ ਚੀਜ਼ ਹੋ ਸਕਦੀ ਹੈ। ਤੇ ਹੁਣ ਆਪਾਂ ਗੱਲ ਕਰਦੇ ਹਾਂ ਆਰਮਡ ਦੀ। ਆਰਮਡ ਦਾ ਵੀ ਇਦਾਂ ਹੀ ਸਿਸਟਮ ਆ ਕਿ ਆਰਮਡ ਵਾਲੇ ਮੁੰਡੇ ਕੁੜੀਆਂ ਵੀ ਸਾਰੇ ਬਾਹਰ ਡਿਊਟੀ ਮਤਲਬ ਇਦਾਂ ਗਏ ਹੋਏ ਸੀਗੇ, ਠੀਕ ਆ, ਪੁਰਾਣੇ ਮੁਲਾਜ਼ਮ ਜਿਹੜੇ ਬਾਹਰ ਡਿਊਟੀਆਂ ਲੱਗੀਆਂ ਹੋਈਆਂ ਸੀ ਲਾਅ ਐਂਡ ਆਰਡਰ ਤੇ, ਤੇ ਤਾਂ ਕਰਕੇ ਮਤਲਬ ਤੁਹਾਡਾ ਸ਼ਡਿਊਲ ਜਿਹੜਾ ਉਹ ਮਤਲਬ ਸ਼ੁਰੂ ਨਹੀਂ ਹੋਇਆ ਹੈਗਾ, ਠੀਕ ਆ, ਬਿਜ਼ੀ ਕਰਕੇ। ਤੇ ਹੌਲੀ ਹੌਲੀ ਸਭ ਨੂੰ ਕਾਲਸ ਆਉਣਗੀਆਂ, ਸਭ ਨੂੰ ਆਉਣਗੀਆਂ, ਸਭ ਨੂੰ ਇਕੱਲੇ ਇਕੱਲੇ ਨੂੰ ਕਾਲ ਆਊਗੀ, ਠੀਕ ਆ। ਜਿੱਦਾਂ ਕਿ ਮੈਂ ਪਹਿਲਾਂ ਤੁਹਾਨੂੰ ਕਿਹਾ ਕਿ ਮਹਿਕਮੇ ਦਾ ਅਸੂਲ ਹੈ ਇਹ, ਆਉਣ ਵਾਲੇ ਸਮੇਂ ਤੁਸੀਂ ਇਹ ਚੀਜ਼ਾਂ ਦੇਖਣੀਆਂ, ਜਿੱਥੇ ਕਿਤੇ ਵੀ ਤੁਹਾਡੀ ਡਿਊਟੀ ਲੱਗਦੀ, ਕਿਤੇ ਵੀ ਲੱਗਦੀ, ਤੁਹਾਨੂੰ ਇਨਫੋਰਮ ਜ਼ਰੂਰ ਕੀਤਾ ਜਾਊਗਾ ਫੋਨ ਕਰਕੇ ਓਸੀ ਬ੍ਰਾਂਚ ਵੱਲੋਂ, ਠੀਕ ਆ। ਤੇ ਇਹ ਚੀਜ਼ ਨਹੀਂ ਕਿ ਤੁਹਾਨੂੰ ਜੇ ਮਤਲਬ ਕਿ ਉਹ ਨਹੀਂ ਕੀਤਾ ਗਾ, ਆਪਣਾ ਗਰੁੱਪ ਸ਼ਾਮਲ ਨਹੀਂ ਕੀਤਾ ਜਾਂ ਤੁਹਾਡਾ ਪ੍ਰੋਸੈਸ ਸ਼ੁਰੂ ਨਹੀਂ ਹੋਇਆ। ਹਾਂਜੀ, ਮਤਲਬ ਪਝੱਤਰ ਬਟਾਲੀਅਨ ਦਾ ਸ਼ੁਰੂ ਹੋ ਗਿਆ ਜੀ, ਪਰ ਸੈਕਿੰਡ ਕਮਾਂਡੋ ਦਾ ਸ਼ੁਰੂ ਨਹੀਂ ਹੋਇਆ, ਠੀਕ ਆ ਜੀ। ਆਈਆਰਬੀ ਦਾ ਸ਼ੁਰੂ ਹੋ ਗਿਆ ਜੀ, ਪਰ ਪੀਪੀ ਵਾਲਿਆਂ ਨੇ ਬੁਲਾਇਆ ਨਹੀਂ ਹਜੇ, ਜਾਂ ਮਤਲਬ ਕਿ ਸਤਾਈ ਵਾਲਿਆਂ ਨੇ ਬੁਲਾਇਆ ਹਜੇ, ਜਾਂ ਕੋਈ ਸਾਨੂੰ ਕੋਈ ਇਨਫੋਰਮੇਸ਼ਨ ਨਹੀਂ ਦਿੱਤੀ ਗਈ। ਸਭ ਦਾ ਕੰਮ ਸ਼ੁਰੂ ਹੋਊਗਾ, ਸਭ ਦਾ ਕੰਮ ਸ਼ੁਰੂ ਹੋਊਗਾ, ਠੀਕ ਆ। ਤੁਸੀਂ ਮਤਲਬ ਇੱਕ ਕੇਡਰ ਤਾਂ ਤੁਹਾਡਾ ਇੱਕ ਹੀ ਆ, ਬਟਾਲੀਅਨ ਅਲੱਗ-ਅਲੱਗ ਕਰਕੇ ਥੋੜਾ ਜਿਹਾ ਹੋ ਸਕਦਾ ਜਾਂ ਜ਼ਿਲ੍ਹੇ ਅਲੱਗ-ਅਲੱਗ ਹੋਣ ਕਰਕੇ ਹੋ ਸਕਦਾ। ਇਸ ਕਰਕੇ ਤੁਸੀਂ ਸਿਰਫ ਆਪਣੇ ਡਾਕੂਮੈਂਟ ਜਿਹੜੇ ਕੰਪਲੀਟ ਕਰਕੇ ਰੱਖੋ, ਜੋ ਜੋ ਤੁਹਾਨੂੰ ਮੈਂ ਦੱਸਿਆ, ਜਿੱਦਾਂ ਜਿੱਦਾਂ ਤੁਹਾਨੂੰ ਮੈਂ ਕਿਹਾ ਵੀ ਆਹ ਕੰਮ ਆਪਣੇ ਕੰਪਲੀਟ ਕਰ ਲਓ, ਤੁਸੀਂ ਆਪਣੇ ਵੱਲੋਂ ਕੰਮ ਕੰਪਲੀਟ ਕਰਕੇ ਰੱਖੋ। ਤੁਹਾਨੂੰ ਆਵਾਜ਼ ਕਿਸੇ ਵੀ ਦਿਨ ਪੈ ਸਕਦੀ ਹੈ, ਕਿਸੇ ਵੀ ਦਿਨ ਤੁਹਾਨੂੰ ਫੋਨ ਕਰਕੇ ਸਡਨਲੀ ਕਹਿ ਦੇਣ ਵੀ ਤੁਹਾਨੂੰ ਰਾਤ ਨੂੰ ਫੋਨ ਆਵੇ, ਕਹਿ ਦੇਣ ਸੁਬਾਹ ਪਹੁੰਚੋ, ਤੇ ਤੁਹਾਡਾ ਕੰਮ ਕੰਪਲੀਟ ਨਾ ਹੋਵੇ, ਤੁਹਾਡੇ ਡਾਕੂਮੈਂਟ ਕੰਪਲੀਟ ਨਾ ਹੋਣ, ਤੇ ਤੁਸੀਂ ਫਿਰ ਕਹਿਣਾ ਵੀ ਆਹ ਕੀ ਹੋ ਗਿਆ, ਵੀ ਹੁਣ ਤਾਂ ਸਾਨੂੰ ਇੱਕੋ ਦਮ ਬੁਲਾ ਲਿਆ। ਇਸ ਕਰਕੇ ਤੁਹਾਨੂੰ ਕਦੋਂ ਵੀ ਬੁਲਾਇਆ ਜਾ ਸਕਦਾ, ਕਦੋਂ ਵੀ ਤੁਹਾਨੂੰ ਕਾਲ ਆ ਸਕਦੀ ਹੈ। ਆਪਣੇ ਫੋਨ ਔਨ ਰੱਖੋ, ਚੌਵੀ ਘੰਟੇ ਫੋਨ ਔਨ ਰੱਖੋ, ਫੋਨ ਰਿੰਗ ਤੇ ਰੱਖੋ, ਸਾਇਲੈਂਟ ਤੇ ਨਾ ਲਾਓ। ਕਈ ਵਾਰੀ ਸਾਇਲੈਂਟ ਫੋਨ ਤੇ ਨਹੀਂ ਪਤਾ ਲੱਗਦਾ ਗਾ।
ਇਸ ਕਰਕੇ ਮੈਂ ਤੁਹਾਨੂੰ ਮਤਲਬ ਕਿ ਹਰ ਵਾਰ ਇਹੀ ਗੱਲ ਕਹਿੰਦਾ ਹੁੰਦਾ ਕਿ ਥੋੜ੍ਹੀ ਜਿਹੀ ਪੇਸ਼ੈਂਸ ਰੱਖਿਆ ਕਰੋ, ਠੀਕ ਆ। ਤੁਸੀਂ ਕਾਹਲੀ ਬਹੁਤ ਕਰਦੇ ਆ, ਤੁਹਾਡੀਆਂ ਕਾਹਲੀਆਂ ਕਰਕੇ ਹੀ ਤੁਹਾਡਾ ਜਿਹੜਾ ਦੋ ਮਤਲਬ ਮੰਥ ਤੁਹਾਡਾ ਜਿਹੜਾ ਰਿਜ਼ਲਟ ਹੋਰ ਮਤਲਬ ਡਿਲੇ ਹੋਊਗਾ। ਤੁਹਾਡਾ ਕੰਮ ਹੁਣ ਨੂੰ ਕੰਪਲੀਟ MEDICAL ਹੋ ਜਾਣਾ ਸੀ ਤੁਹਾਡਾ ਹੁਣ ਤੱਕ। ਅਗਸਤ ਤੱਕ ਸਾਡੇ ਕਰੀਬ ਕਰੀਬ MEDICAL ਹੋ ਗਏ ਸੀਗੇ, ਮਤਲਬ ਇੱਕੀ ਵਾਲਿਆਂ ਦੇ ਵੀ ਤੇ ਤੇਈ ਮਤਲਬ ਤੇਈ ਵਾਲਿਆਂ ਦੇ ਵੀ। ਤੇ ਤੁਹਾਡਾ ਚੌਵੀ ਵਾਲਿਆਂ ਦਾ ਕੰਮ ਜਿਹੜਾ ਥੋੜ੍ਹਾ ਲੇਟ ਆ ਤੁਹਾਡੇ ਆਪ ਦੇ ਕਾਰਨਾਂ ਕਰਕੇ, ਠੀਕ ਆ। ਤੇਈ ਦਾ ਰਿਜ਼ਲਟ ਕਿਉਂ ਨਹੀਂ ਦੁਬਾਰਾ ਆ ਗਿਆ, ਠੀਕ ਆ? ਤੁਹਾਡਾ ਚੌਵੀ ਵਾਲਿਆਂ ਦਾ ਹੀ ਕਿਉਂ ਆਇਆ? ਕਿਉਂਕਿ ਤੁਸੀਂ ਬਹੁਤ ਕਾਹਲੀ ਕੀਤੀ ਆ। ਇਸ ਕਰਕੇ ਹਰ ਕੰਮ ਦੇ ਵਿੱਚ ਤੁਸੀਂ ਕਾਹਲੀ ਨਾ ਕਰਿਆ ਕਰੋ। ਹਰ ਕੰਮ ਦੇ ਵਿੱਚ ਤੁਸੀਂ ਮਤਲਬ ਸਰਕਾਰ ਨੂੰ ਕਹਿਣ ਲੱਗ ਗਏ ਨੇ ਸਾਡਾ ਕੰਮ ਨਹੀਂ ਸ਼ੁਰੂ ਕਰ, ਸਾਡਾ ਕੰਮ ਨਹੀਂ ਸ਼ੁਰੂ ਕਰਦੇ। ਤਾਂ ਪਹਿਲੀ ਗੱਲ, ਜਿਹੜਾ ਪ੍ਰੋਸੈਸ ਸਰਕਾਰ ਨੇ ਆਪਦੇ ਹਿਸਾਬ ਨਾਲ ਚਲਾਉਣਾ, ਠੀਕ ਆ, ਤੁਹਾਡੇ ਅਨੁਸਾਰ ਨਾਲ ਨਹੀਂ, ਮਤਲਬ ਤੁਹਾਡੇ ਅਨੁਸਾਰ ਨਹੀਂ ਚੱਲੂਗਾ। ਯਾਰ ਅਸੀਂ ਤਿੰਨ ਤਿੰਨ ਸਾਲ ਹੋ ਗਏ ਭਰਤੀ ਨੂੰ, ਅਸੀਂ ਕਹਿ ਦਈਏ ਵੀ ਸਾਡੇ ਅਨੁਸਾਰ ਚੱਲ ਪਏ, ਕਿਵੇਂ ਚੱਲ ਪਊਗਾ? ਉੱਪਰ ਦੇ ਉੱਪਰ ਲੈਵਲ ਆ, ਠੀਕ ਹੈ ਨਾ, ਤੇ ਹਰੇਕ ਬੰਦੇ ਨੇ ਉੱਪਰ ਜਵਾਬ ਦੇਣਾ, ਠੀਕ ਹੈ। ਜੇ ਐਸਐਸਪੀ ਹੈ ਨਾ ਜਾਂ ਕਮਾਂਡੈਂਟ ਸਾਹਿਬ ਆ, ਤਾਂ ਉਹਨਾਂ ਨੇ ਵੀ ਉੱਪਰ ਰੇਂਜ ਦੇ ਆਈਜੀ ਨੂੰ, ਡੀਆਈਜੀ ਨੂੰ ਜਵਾਬ ਦੇਣਾ, ਰੇਂਜ ਦੇ ਆਈਜੀ ਡੀਆਈਜੀ ਨੇ ਵੀ ਅੱਗੇ ਡੀਜੀਪੀ ਨੂੰ ਜਵਾਬ ਦੇਣਾ। ਤਾਂ ਇਹ ਤੁਸੀਂ ਮਤਲਬ ਕਿ ਨਾ ਥੋੜ੍ਹਾ ਜਿਹਾ ਪੇਸ਼ੈਂਸ ਰੱਖਿਆ ਕਰੋ। ਮੈਂ ਵਾਰ-ਵਾਰ ਤੁਹਾਨੂੰ ਇਹ ਕਹਿ ਰਿਹਾ, ਤੁਸੀਂ ਬਹੁਤ ਤੱਤੇ ਕਾਹਲੇ ਆ, ਠੀਕ ਆ। ਤੇ ਮੈਂ ਕਹਿਣਾ ਨਹੀਂ ਚਾਹੁੰਦਾ ਹੁਣ ਕੁਛ ਬਹੁਤੀਆਂ ਗੱਲਾਂ, ਤੇ ਮੈਂ ਬਸ ਇੰਨਾ ਹੀ ਕਹਿਣਾ ਚਾਹੂੰਗਾ ਕਿ ਆਪਣੇ ਡਾਕੂਮੈਂਟ ਕੰਪਲੀਟ ਕਰਕੇ ਰੱਖੋ। ਤੇ ਤੁਹਾਨੂੰ ਜਿਨ੍ਹਾਂ ਨੂੰ ਕਾਲਸ ਨਹੀਂ ਆਈਆਂ, ਜਿਨ੍ਹਾਂ ਨੂੰ ਕਾਲਸ ਆ ਗਈਆਂ, ਡਾਕੂਮੈਂਟ ਜਮ੍ਹਾਂ ਵੀ ਹੋ ਗਿਆ, ਵੈਲ ਐਂਡ ਗੁੱਡ ਆ, ਠੀਕ ਆ। ਆਪਦਾ ਸਿਹਤ ਦਾ ਖਿਆਲ ਰੱਖੋ ਬਸ ਕਿ MEDICAL ਤੁਹਾਨੂੰ ਕੋਈ ਦਿੱਕਤ ਪਰੇਸ਼ਾਨੀ ਨਾ ਹੋਵੇ। ਤੇ ਜੇਕਰ ਤੁਹਾਨੂੰ MEDICAL ਰਿਲੇਟਡ ਕੋਈ ਹੋਰ ਕੋਈ ਕੁਐਸਚਨ ਹੈਗੇ ਜਾਂ ਹੋਰ ਕੋਈ ਵੀ ਕੁਐਸਚਨ ਹੈਗਾ, ਕੋਈ ਵੀ ਕੁਐਸਚਨ ਹੈਗਾ, ਤਾਂ ਤੁਸੀਂ ਆਪਣੇ ਜਿਹੜੇ ਆ ਉਹ ਮਤਲਬ ਮੈਨੂੰ ਕੁਐਸਚਨ ਰੱਖ ਸਕਦੇ ਹੋ। ਤੇ ਮੈਂ ਪਹਿਲਾਂ ਜਿੱਦਾਂ ਕਿਹਾ ਕਿ ਆਪਣਾ ਦੋ ਤਿੰਨ ਹਜ਼ਾਰ ਰੁਪਈਆ ਨਾਰਮਲ ਰੱਖਿਓ ਤੇ ਕਰੀਬ ਕਰੀਬ ਪੰਜ ਹਜ਼ਾਰ ਰੁਪਈਆ ਆਪਣੇ ਕੋਲ ਰੱਖਿਓ, ਤਾਂ ਕਿ ਜਿਹੜਾ ਤੁਹਾਨੂੰ ਆਉਣ ਵਾਲੇ ਦਿਨਾਂ ਵਿੱਚ ਕੋਈ MEDICAL ਦੇ ਵਿੱਚ ਵੀ ਤੁਹਾਡੇ ਪੈਸੇ ਲੱਗਣੇ ਨੇ ਤੇ ਤੁਹਾਡੇ ਮਤਲਬ ਡਾਕੂਮੈਂਟ ਵੈਰੀਫਿਕੇਸ਼ਨ ਹੋਣ ਜਾਣੇ, ਉਹਨਾਂ ਤੇ ਵੀ ਪੈਸੇ ਲੱਗਣੇ ਨੇ। ਮਤਲਬ ਬਜਟ ਰੱਖਿਓ, ਪੰਜ ਹਜ਼ਾਰ ਦਾ ਬਜਟ ਤੁਹਾਡਾ ਹੋਣਾ ਚਾਹੀਦਾ, ਠੀਕ ਹੈ। ਵੱਧ ਰੱਖ ਸਕਦੇ ਹੋ ਤਾਂ ਸੱਚੇ ਪਾਤਸ਼ਾਹ ਦੀ ਕਿਰਪਾ ਤੁਹਾਡੇ ਤੇ। ਜੇ ਕੋਈ ਮੇਰੇ ਤਰ੍ਹਾਂ ਕੋਈ ਲੋਅਰ ਜਾਂ ਮਿਡਲ ਕਲਾਸ ਹੈਗਾ ਤਾਂ ਉਸ ਹਿਸਾਬ ਨਾਲ ਕੋਈ ਗੱਲ ਨਹੀਂ, ਪੈਸੇ ਸਾਰਿਆਂ ਨੂੰ ਦੇਣੇ ਪੈਣਗੇ, ਕਿਉਂਕਿ ਅੱਜ ਕੱਲ੍ਹ ਪੈਸੇ ਬਿਨਾਂ ਜਿਹੜਾ ਮਤਲਬ ਕੋਈ ਵੀ ਟੈਸਟ ਜਾਂ ਮਤਲਬ ਕੋਈ ਵੈਰੀਫਿਕੇਸ਼ਨ ਨਹੀਂ ਹੁੰਦੀ ਗੀ, ਠੀਕ ਆ। ਤਾਂ ਬਾਕੀ ਗੱਲਾਂ ਤੁਸੀਂ ਆਪ ਸਿਆਣੋ, ਮੈਂ ਜ਼ਿਆਦਾ ਕੁਝ ਨਹੀਂ ਕਹੂੰਗਾ। ਤੇ ਇਸੇ ਤਰ੍ਹਾਂ ਹੀ ਚੈਨਲ ਨਾਲ ਜੁੜੇ ਰਹੋ, ਬਣੇ ਰਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ। ਵੀਡੀਓ ਵਧੀਆ ਲੱਗਦੀ ਹੁੰਦੀ ਆ ਤਾਂ ਵੀਡੀਓ ਦੇ ਕਮੈਂਟ ਆਪਣੇ ਰੱਖਿਆ ਕਰੋ, ਠੀਕ ਆ, ਆਪਣੇ ਟੌਪਿਕ ਰੱਖਿਆ ਕਰੋ, ਕੁਐਸਚਨ ਜੋ ਵੀ ਤੁਹਾਡੇ ਮਨ ਦੇ ਵਿੱਚ ਡਾਊਟਸ ਹੈਗੇ ਨੇ, ਤੇ ਆਪਾਂ ਆਉਣ ਵਾਲੇ ਦਿਨ ਵਿੱਚ ਉਹ ਕਲੀਅਰ ਕਰਾਂਗੇ। ਤੇ ਇਸੇ ਤਰ੍ਹਾਂ ਹੀ ਮਤਲਬ ਕਿ ਜੋ ਤੁਸੀਂ ਸਪੋਰਟ ਕਰਦੇ ਹੋ ਤੇ ਇਸੇ ਤਰ੍ਹਾਂ ਕਰਦੇ ਰਹੋ। ਤੇ ਟੈਲੀਗ੍ਰਾਮ ਗਰੁੱਪ ਦਾ ਜਿਹੜਾ ਲਿੰਕ ਆ ਉਹ ਡਿਸਕ੍ਰਿਪਸ਼ਨ ਦੇ ਵਿੱਚ, ਆਪਾਂ ਉੱਥੇ ਅਕਸਰ ਗੱਲਬਾਤ ਕਰਦੇ ਰਹਿੰਦੇ ਹਾਂ ਟੌਪਿਕਸ ਤੇ, ਤੇ ਉਹ ਤੁਸੀਂ ਜੁਆਇਨ ਕਰ ਸਕਦੇ ਹੋ ਤੇ ਆਪਾਂ ਜਿਹੜਾ ਜੋ ਵੀ ਆਪਣੇ ਡਾਊਟਸ ਕਲੀਅਰ ਕਰ ਸਕਦੇ ਹੋ। ਤੇ ਬਣੇ ਰਹੋ, ਜੁੜੇ ਰਹੋ ਤੇ ਮਿਲਦੇ ਹਾਂ ਫਿਰ ਕਿਸੇ ਹੋਰ ਟੌਪਿਕ ਤੇ ਕਿਸੇ ਹੋਰ ਵੀਡੀਓ ਵਿੱਚ। ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਜੈ ਹਿੰਦ, ਜਿਉਂਦੇ ਵਸਦੇ ਰਹੋ ਤੇ ਆਪਣੀ ਸਿਹਤ ਦਾ ਖਿਆਲ ਰੱਖੋ।